ਜਦ ਕਿਸੇ ਦੀ ਸੁਰਤ ਸ਼ਬਦ ਨਾਲ ਜੁੜ ਜਾਂਦੀ ਹੈ, ਇਹ ਜ਼ਮੀਨ ਦੀ ਗ੍ਰੈਵਿਟੇਸ਼ਨ, ਕਸ਼ਿਸ਼ ਦਾ ਦਾਇਰਾ ਘਟ ਜਾਂਦਾ ਹੈ ਔਰ ਮਨੁੱਖ ਹੌਲਾ ਫੁੱਲ ਹੋ ਜਾਂਦਾ ਹੈ। ਜ਼ਮੀਨ ਤੋਂ ਦੋ ਫੁੱਟ, ਤਿੰਨ ਫੁੱਟ, ਚਾਰ ਫੁੱਟ, ਕਿਸੇ ਹੱਦ ਤੱਕ ਦਸ ਫੁੱਟ ਤੱਕ ਉੱਪਰ ਉੱਠ ਜਾਂਦਾ ਹੈ। ਮੈਨੂੰ ਕਹਿਣਾ ਨਹੀਂ ਚਾਹੀਦਾ, ਸੱਜਣ ਤੁਹਾਡੇ ਇੱਥੇ ਹੀ ਸੀ, ਬੜੀ ਖੇਡ ਬਣਦੀ ਉਸਦੀ। ਇਸ ਤਰ੍ਹਾਂ ਦੇ ਮੈਂ ਆਪਣੀ ਜ਼ਿੰਦਗੀ 'ਚ ਪੰਦਰਾਂ ਵੀਹ ਦੇਖੇ। ਇੱਕ ਕਾਨਪੁਰ ਵੀ ਹੈ, ਇੱਕ ਇੰਦੌਰ ਵੀ ਹੈ, ਇੱਕ ਮੈਂ ਬੰਬੇ ਦੇਖਿਆ ਸੀ। ਟੈਕਸੀ ਡਰਾਈਵਰ ਸੀ, ਟੈਕਸੀ ਚਲਾਉਣਾ ਛੱਡ ਦਿੱਤਾ ਸੀ, ਫਿਰ ਉਹ ਚਲਾ ਗਿਆ ਹੁਸ਼ਿਆਰਪੁਰ ਤੋਂ ਕਿਧਰੇ ਆਇਆ ਸੀ। ਬੜੀ ਖੇਡ ਉਸਦੀ ਬਣ ਗਈ। ਉਹਦੀ ਪਤਨੀ ਡਰ ਜਾਂਦੀ ਸੀ ਬਈ ਇਹ ਇਹਦਾ ਤੇ ਸਿਰ ਛੱਤ ਨਾਲ ਜਾ ਲੱਗਦਾ ਹੈ, ਉੱਪਰ ਉੱਠ ਜਾਂਦਾ। ਕੀ ਹੁੰਦਾ? ਜ਼ਮੀਨ ਦੀ ਕਸ਼ਿਸ਼ ਘਟ ਜਾਂਦੀ, ਸਰੀਰ ਹਲਕਾ ਹੋ ਜਾਂਦਾ, ਜ਼ਮੀਨ ਖਿੱਚਦੀ ਨਹੀਂ ਉਸ, ਉੱਪਰ ਉੱਠ ਜਾਂਦਾ। ਵਾਸ਼ਨਾ ਹੈ ਪਦਾਰਥ ਦੀ, ਪਦਾਰਥ ਸਭ ਧਰਤੀ ਹੈ। ਵਾਸ਼ਨਾ ਹੈ ਰੰਗ ਰੂਪ ਦੀ, ਰੰਗ ਰੂਪ ਸਭ ਧਰਤੀ ਹੈ। ਵਾਸ਼ਨਾ ਹੈ ਧਨ ਦੀ, ਧਨ ਸਭ ਧਰਤੀ ਹੈ। ਜ਼ਮੀਨ ਖਿੱਚਦੀ ਹੈ, ਮਨੁੱਖ ਦੀ ਸੁਰਤ ਨੂੰ ਵੀ ਖਿੱਚਦੀ ਹੈ, ਮਨੁੱਖ ਦੇ ਧਿਆਨ ਨੂੰ ਵੀ ਖਿੱਚਦੀ ਹੈ।